ਹਾਂਜੀ ਬਾਬੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੇਵਰਾਜ ਗੋਇਲ ਜੀ।
ਗੋਇਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਪੁਲ ਚੱਲਦੇ ਨੂੰ ਕਿੰਨਾ ਸਮਾਂ ਹੋ ਗਿਆ ਤੇ ਕਿੰਨਾ ਕੁ ਤੁਹਾਡੀ ਮਾਰਕੀਟ ਦੇ ਉੱਤੇ ਜਿਹੜਾ ਹੈ ਪ੍ਰਭਾਵ ਪਿਆ ਹੈ?
ਇਹ ਪੁਲ ਨੂੰ ਜੀ 2 ਸਾਲ ਤੋਂ ਉੱਪਰ ਹੋ ਗਏ। ਇਹ ਪੁਲ ਮਗੇ ਇਹਨੂੰ ਕਈ ਪਿੰਡ ਲੱਗਦੇ ਆ, 25-30 ਪਿੰਡ ਵੀ ਲੱਗਦੇ ਆ, ਬਹੁਤ ਰਸਤੇ ਆ, ਬਹੁਤ ਬਸਤੀਆਂ, ਸਾਰਿਆਂ ਦਾ ਰਸਤਾ ਬਲੌਕ ਹੋ ਗਿਆ। ਪਰਲੇ ਪਾਸੇ ਵੀ ਪੁਲ ਆ ਜਿਹੜਾ, ਉਹ ਵੀ ਢਹਿ ਗਿਆ, ਪਟਿਆਲਾ ਫਾਟਕ ਵੀ। ਅੱਛਾ, ਇਹ ਜਿਹੜਾ ਕਿ ਰਸਤਾ ਮੇਨ ਸੀ ਇਹ, ਇਹਨੂੰ ਹੁਣ ਦੇਖੋ 3-4 ਕਿਲੋਮੀਟਰ ਬਲ ਕੇ ਆਉਣਾ ਪੈਂਦਾ। ਸਾਡੇ ਦੁਕਾਨਦਾਰ ਜਿਹੜੇ ਕਿ ਡਿਪੈਂਡ ਆ ਇਹ ਪੁਲ ਤੇ ਸੀਗੇ, ਉਹ ਸਾਰੇ ਹੁਣ ਫੇਲ ਹੋ ਚੁੱਕੇ। ਪਰ ਕਿਸੇ ਪ੍ਰਸ਼ਾਸਨ ਨੇ ਸਾਡੇ ਆ ਕੇ ਕਿਤੇ ਕਿਸੇ ਬੰਦੇ ਨੇ ਸਾਰ ਨਹੀਂ ਲਈ ਵੀ ਤੁਹਾਡਾ ਕੀ ਕੰਮ ਆ, ਜਾਂ ਕਿਸੇ ਨੇ ਕੋਈ ਕੰਪਨਸੇਸ਼ਨ ਵਾਸਤੇ ਕਿਹਾ ਹੋਵੇ। ਬਿਲਕੁਲ ਦੁਕਾਨਦਾਰ ਆਪਦੇ ਪੱਲੋਂ ਖਾਈ ਜਾਂਦੇ ਆ ਜੀ, ਕਿ 2-2.5 ਸਾਲ ਤੋਂ ਪੱਲੋਂ ਖਾ ਰਹੇ ਆ ਜੀ। ਇਹਦਾ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਆ ਜੀ। ਅੱਛਾ, ਇੱਕ ਨੰਬਰ 2 ਜੀ, ਇਹ ਪੁਲ ਆ ਜਿਹੜਾ ਇਹ ਬਣ ਰਿਹਾ, ਇੱਥੇ ਸਾਨੂੰ ਪੌੜੀਆਂ ਨਹੀਂ ਹੈ ਜੀ। ਇਹ ਪੁਲ ਦੀਆਂ ਪੌੜੀਆਂ ਨਹੀਂ ਹੈ। ਪਹਿਲਾਂ ਪੌੜੀਆਂ ਚੜ੍ਹਦੀਆਂ ਸੀਗੀਆਂ, ਹੁਣ ਜਿਹੜਾ ਗਾਹਕ ਪਿੰਡ ਦਾ ਜਾਂ ਬਸਤੀ ਦਾ ਹੁੰਦਾ, ਉਹ ਸਾਡੇ ਇੱਥੇ ਬੱਸ ਚੜ੍ਹ ਜਾਂਦਾ ਸੀਗਾ, ਉਹ ਪੌੜੀਆਂ ਤੋਂ ਉੱਤਰ ਕੇ ਬੱਸ ਚੜ੍ਹ ਜਾਂਦਾ, ਸਮਾਨ ਲੈ ਕੇ ਪਰ ਚੜ੍ਹ ਜਾਂਦਾ। ਹੁਣ ਇੱਥੇ ਪੌੜੀ ਵੀ ਹੈ ਨਹੀਂ ਜੀ। ਉਹਦੀ ਬੜੀ ਸਮੱਸਿਆ ਹੋਈ ਸਾਨੂੰ ਜੀ, ਬਹੁਤ ਜ਼ਿਆਦਾ ਸਮੱਸਿਆ ਹੋ ਗਈ। ਜਿਹੜੀ ਪੁਲ ਦੀ ਸਾਨੂੰ ਸਮੱਸਿਆ ਹੈਗੀ ਆ, ਅਜੇ ਨਾ ਅੰਡਰਗਰਾਉਂਡ ਪੁਲ ਚਲਾਇਆ ਨਾ ਇਹਨਾਂ ਨੇ ਇਹ ਚਲਾਇਆ। ਇਹ ਤਾਂ 6 ਮਹੀਨੇ ਪਹਿਲਾਂ ਚੱਲਣ ਜਾਣਾ ਚਾਹੀਦੇ ਸੀ, ਵੀ ਪਤਾ ਨਹੀਂ ਕਿਉਂ ਦੇਰੀ ਲਾਈ ਜਾਂਦੀ ਹੈ ਜੀ, ਸਾਨੂੰ ਸਮਝ ਤੋਂ ਬਾਹਰ ਹੈ।
ਨਹੀਂ, ਇਹਦੇ ਵਿੱਚ ਰੇਲਵੇ ਦਾ ਵੀ ਇੱਕ ਰਸਤਾ ਹੈਗਾ ਜੀ।
ਰੇਲਵੇ ਦਾ ਰਸਤਾ ਤਾਂ ਜੀ ਰੇਲਵੇ ਨੇ ਅਕਸਰ ਤਾਂ ਬੰਦ ਕਰ ਹੀ ਦੇਣਾ ਜੀ ਇਹ, ਕਿਉਂਕਿ ਟ੍ਰੇਨਾਂ ਦੀ ਮਗੇ ਰਫ਼ਤਾਰ ਵਧਣ ਕਰਕੇ ਇਹਨਾਂ ਨੂੰ ਸਾਰੇ ਫਾਟਕ ਇਹ ਬੰਦ ਕਰ ਰਹੇ ਆ, ਸਾਰੇ ਫਾਟਕ ਐਕਚੁਅਲੀ ਸਾਰੇ ਫਾਟਕ ਬੰਦ ਕਰ ਰਹੇ ਆ। ਉਹਦੇ ਵਿੱਚ ਸਾਨੂੰ ਇੱਕ ਕੰਪਲਿਕੇਸ਼ਨ ਹੋਰ ਵੀ ਆ, ਉੱਪਰ ਫੁੱਟਪਾਥ ਵੀ ਹੈ ਨਹੀਂ ਜੀ, ਫੁੱਟਪਾਥ ਹੈ ਨਹੀਂ, ਹੋਰ ਹੈ ਨਹੀਂ, ਤੇ ਉਹਦੇ ਕਰਕੇ ਸਾਨੂੰ ਕੋਈ ਹੋਰ ਦੀ ਮਗੇ ਉਹ ਆ ਸਕਦੀ ਹੈ, ਪ੍ਰੋਬਲਮ ਆ ਸਕਦੀ ਹੈ। ਪਰ ਮੇਨ ਸਾਡਾ ਪੌੜੀਆਂ ਦਾ ਬਹੁਤ ਵੱਡਾ ਮਸਲਾ ਜੀ। ਅਗਰ ਜੇ ਪੌੜੀ ਨਾ ਚੜ੍ਹੀ ਤਾਂ ਫਿਰ ਸਾਨੂੰ ਇਹਦਾ ਬਹੁਤ ਵੱਡਾ ਸੰਘਰਸ਼ ਕਰਨਾ ਪਊ।